ਰਾਗ ਕਾਨੜਾ। ਚੌਪਦੇ ਮਹਿਲਾ ਚੌਥਾ ਘਰ ਪਹਿਲਾ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੇਰਾ ਮਨ ਸਾਧ ਜਨਾ ਮਿਲ ਹਰਿਆ, ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਹਮ ਸਾਧ ਜਨਾ ਪਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਮਨੁਆ ਚੱਲੈ ਚੱਲੈ ਬਹੁ ਬਹੁ ਬਿਦ, ਮਿਲ ਸਾਧੂ ਵਸਗਤ ਕਰਿਆ। ਜਿਉ ਜਲ ਤੰਤ ਪਸਾਰਿਓ ਬੱਧਕ, ਗ੍ਰਸ ਮੀਨਾ ਵਸਗਤ ਖਰਿਆ। ਹਰ ਕੇ ਸੰਤ ਸੰਤ ਭਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉਮੈ ਦੁਰਤ ਗਿਆ ਸਭ ਨੀਕਰ, ਜਿਉ ਸਾਬੁਨ ਕਾਪਰ ਕਰਿਆ। ਮਸਤਕ ਲਿਲਾਟ ਲਿਖਿਆ ਧੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਕਾਨੜਾ ਮਹਿਲਾ ਚੌਥਾ। ਮੇਰਾ ਮਨ ਸੰਤ ਜਨਾ ਪਗ ਰੇਨ, ਹਰ ਹਰ ਕਥਾ ਸੁਣੀ ਮਿਲ ਸੰਗਤ, ਮਨ ਕੋਰਾ ਹਰ ਰੰਗ ਭੇਨ। ਰਹਾਉ। ਹਮ ਅਚਿਤ ਅਚੇਤ ਨਾ ਜਾਣੈ ਗਤ ਮਿਤ, ਗੁਰ ਕੀਏ ਸੁਚਿਤ ਚਿਤੇਨ। ਪ੍ਰਭ ਦੀਨ ਦਇਆਲ ਕੀਓ ਅੰਗੀਕ੍ਰਿਤ, ਮਨ ਹਰ ਹਰ ਨਾਮ ਜਪੇਨ। ਹਰ ਕੇ ਸੰਤ ਮਿਲੈ ਮਨ ਪ੍ਰੀਤਮ, ਕਟ ਦੇਵੋ ਹੀਅਰਾ ਤੇਨ। ਹਰ ਕੇ ਸੰਤ ਮਿਲੇ ਹਰ ਮਿਲਿਆ, ਹਮ ਕੀਏ ਪਤਿਤ ਪਵੇਨ। ਹਰ ਕੇ ਜਨ ਊਤਮ ਜਗ ਕਹੀਐ, ਜਿਨ ਮਿਲਿਆ ਪਾਥਰ ਸੇਨ। ਜਨ ਕੀ ਮਹਿਮਾ ਵਰਨ ਨਾ ਸਾਕੋ, ਓਏ ਊਤਮ ਹਰ ਹਰ ਕੇਨ। ਤੁਮ ਹਰ ਸ਼ਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਰਾਸ ਦੇਨ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਲਦ ਵਾਖਰ ਹਰ ਹਰ ਲੇਨ। ਕਾਨੜਾ ਮਹਿਲਾ ਚੌਥਾ। ਜਪ ਮਨ RAM ਨਾਮ ਪਰਗਾਸ, ਹਰ ਕੇ ਸੰਤ ਮਿਲ ਪ੍ਰੀਤ ਲਗਾਨੀ, ਵਿੱਚੇ ਗ੍ਰਹਿ ਉਦਾਸ। ਰਹਾਉ। ਹਮ ਹਰ ਹਿਰਦੈ ਜਪਿਓ ਨਾਮ ਨਰ ਹਰ, ਪ੍ਰਭ ਕਿਰਪਾ ਕਰੀ ਕਿਰਪਾਸ। ਅਨੰਦਿਨ ਆਨੰਦ ਭਇਆ ਮਨ ਬਿਗਸਿਆ, ਉਦਮ ਭੈ ਮਿਲਣ ਕੀ ਆਸ। ਹਮ ਹਰ ਸੁਆਮੀ ਪ੍ਰੀਤ ਲਗਾਈ, ਜਿਤਨੇ ਸਾਸ ਲਿਏ ਹਮ ਗ੍ਰਾਸ। ਕਿਲਬਿਖ ਦਹਿਨ ਭੈ ਖਿਨ ਅੰਤਰ, ਟੂਟ ਗਏ ਮਾਇਆ ਕੇ ਫਾਸ। ਕਿਆ ਹਮ ਕਿਰਮ ਕਿਆ ਕਰਮ ਕਮਾਵੈ, ਮੂਰਖ ਮੁਗਧ ਰਖੇ ਪ੍ਰਭ ਤਾਸ। ਅਵਗੁਣ ਯਾਰੇ ਪਾਥਰ ਭਾਰੇ, ਸਤ ਸੰਗਤ ਮਿਲ ਤਰੇ ਤਰਾਸ। ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ, ਤੇ ਸਭ ਊਚ ਹਮ ਨੀਚ ਬਿਖਿਆਸ। ਹਮਰੇ ਅਵਗੁਣ ਸੰਗ ਗੁਰ ਮੇਟੇ, ਜਨ ਨਾਨਕ ਮੇਲ ਲਿਏ ਪ੍ਰਭ ਪਾਸ। ਕਾਨੜਾ ਮਹਿਲਾ ਚੌਥਾ। ਮੇਰੇ ਮਨ RAM ਨਾਮ ਜਪਿਓ ਗੁਰਵਾਕ, ਹਰ ਹਰ ਕਿਰਪਾ ਕਰੀ ਜਗਦੀਸ਼ਰ। ਦੁਰਮਤ ਦੂਜਾ ਭਾਉ ਗਇਓ ਸਭ ਝਾਕ। ਰਹਾਉ। ਨਾਨਾ ਰੂਪ ਰੰਗ ਹਰ ਕੇਰੇ, ਘਟ ਘਟ RAM ਰਵਿਓ ਗੁਪਲਾਕ। ਹਰ ਕੇ ਸੰਤ ਮਿਲੇ ਹਰ ਪ੍ਰਗਟੇ, ਉਗਰ ਗਏ ਵਿਖਿਆ ਕੇ ਤਾਕ। ਸੰਤ ਜਨਾਂ ਕੀ ਬਹੁਤ ਬਹੁ ਸ਼ੋਭਾ, ਜਿਨ ਉਰ ਧਾਰਿਓ ਹਰ ਰਸ ਕਰ ਸਾਕ। ਹਰ ਕੇ ਸੰਤ ਮਿਲੇ ਹਰ ਮਿਲਿਆ, ਜੈਸੇ ਗਊ ਦੇਖ ਬਸ਼ਰਾਕ। ਹਰ ਕੇ ਸੰਤ ਜਨਾਂ ਮੈਂ ਹਰ ਹਰ, ਤੇ ਜਨ ਊਤਮ ਜਨਕ ਜਨਾਕ। ਤਿਨ ਹਰ ਹਿਰਦੈ ਬਾਸ ਬਸਾਨੀ, ਛੂਟ ਗਈ ਮੁਸ਼ਕੀ ਮੁਸ਼ਕਾਕ। ਤੁਮਰੇ ਜਨ ਤੁਮ ਹੀ ਪ੍ਰਭ ਕੀਏ, ਹਰ ਰਾਖ ਲਿਓ ਆਪਨ ਅਪਨਾਕ। ਜਨ ਨਾਨਕ ਕੇ ਸਖਾ ਹਰ ਭਾਈ, ਮਾਤ ਪਿਤਾ ਬੰਧਪ ਹਰ ਸਾਕ। ਕਾਨੜਾ ਮਹਿਲਾ ਚੌਥਾ। ਮੇਰੇ ਮਨ ਹਰ ਹਰ RAM ਨਾਮ ਜਪ ਚੀਤ, ਹਰ ਹਰ ਵਸਤ ਮਾਇਆ ਗੜ ਵੇੜੀ, ਗੁਰ ਕੈ ਸ਼ਬਦ ਲਿਓ ਗੜ ਜੀਤ। ਰਹਾਉ। ਮਿਥਿਆ ਭਰਮ ਭਰਮ ਬਹੁ ਭ੍ਰਮਿਆ, ਲੁਬਧੋ ਪੁੱਤਰ ਕਲਤਰ ਮੋਹ ਪ੍ਰੀਤ। ਜੈਸੇ ਤਰਵਰ ਕੀ ਤੁਸ਼ ਛਾਇਆ, ਖਿਨ ਮੈਂ ਬਿਨਸ ਜਾਏ ਦੇ ਪੀਤ। ਹਮਰੇ ਪ੍ਰਾਨ ਪ੍ਰੀਤਮ ਜਨ ਊਤਮ, ਜਿਨ ਮਿਲਿਆ ਮਨ ਹੋਏ ਪ੍ਰਤੀਤ। ਪਰਚੈ RAM ਰਵਿਆ ਘਟ ਅੰਤਰ, ਅਸਥਿਰ RAM ਰਵਿਆ ਰੰਗ ਪ੍ਰੀਤ। ਹਰ ਕੇ ਸੰਤ ਸੰਤ ਜਨ ਨੀਕੇ, ਜਿਨ ਮਿਲਿਆ ਮਨ ਰੰਗ ਰੰਗੀਤ। ਹਰ ਰੰਗ ਲਹਿ ਨਾ ਉਤਰੈ ਕਬਹੂ, ਹਰ ਹਰ ਜਾਏ ਮਿਲੈ ਹਰ ਪ੍ਰੀਤ।
ਹਮ ਬਹੁ ਪਾਪ ਕੀਏ ਅਪਰਾਧੀ, ਗੁਰ ਕਾਟੇ ਕਟਿਤ ਕਟੀਤ। ਹਰ ਹਰ ਨਾਮ ਦਿਓ ਮੁਖ ਔਖਦ, ਜਨ ਨਾਨਕ ਪਤਿਤ ਪੁਨੀਤ। ਕਾਨੜਾ ਮਹਿਲਾ ਚੌਥਾ। ਜਪ ਮਨ RAM ਨਾਮ ਜਗਨਨਾਥ, ਕੂਮਨ ਕੇਰ ਪਰੇ ਬਿਖ ਬਿਖਿਆ, ਸਤਿਗੁਰ ਕਾਢ ਲਿਏ ਦੇ ਹਾਥ। ਰਹਾਉ। ਸੁਆਮੀ ਅਭੈ ਨਿਰੰਜਨ ਨਰ ਹਰ, ਤੁਮ ਰਾਖ ਲਿਓ ਹਮ ਪਾਪੀ ਪਾਥ। ਕਾਮ ਕ੍ਰੋਧ ਵਿਖਿਆ ਲੋਭ ਲੁਭ ਤੇ, ਕਾਸ਼ਟ ਲੋਹ ਤਰੇ ਸੰਗ ਸਾਥ। ਤੁਮ ਵੱਡ ਪੁਰਖ ਬੜ ਅਗੰਮ ਅਗੋਚਰ, ਹਮ ਢੂੰਡ ਰਹੇ ਪਾਈ ਨਹੀਂ ਹਾਥ। ਤੂੰ ਪਰੈ ਪਰੈ ਅਪਰੰਪਰ ਸੁਆਮੀ, ਤੂੰ ਆਪਨ ਜਾਣੈ ਆਪ ਜਗਨਨਾਥ। ਅਦ੍ਰਿਸ਼ਟ ਅਗੋਚਰ ਨਾਮ ਧਿਆਏ, ਸਤ ਸੰਗਤ ਮਿਲ ਸਾਧੂ ਪਾਥ। ਹਰ ਹਰ ਕਥਾ ਸੁਣੀ ਮਿਲ ਸੰਗਤ, ਹਰ ਹਰ ਜਪਿਓ ਅਕਥ ਕਥ ਕਾਥ। ਹਮਰੇ ਪ੍ਰਭ ਜਗਦੀਸ਼ ਗੁਸਾਈ, ਹਮ ਰਾਖ ਲਿਓ ਜਗਨਨਾਥ। ਜਨ ਨਾਨਕ ਦਾਸ ਦਾਸ ਦਾਸਨ ਕੋ, ਪ੍ਰਭ ਕਰੋ ਕਿਰਪਾ ਰਾਖੋ ਜਨ ਸਾਥ। ਕਾਨੜਾ ਮਹਿਲਾ ਚੌਥਾ। ਪੜਤਾਲ ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਨ ਜਾਪੋ RAM Gopal, ਹਰ ਰਤਨ ਜਿਵੇ ਹਰ ਲਾਲ। ਹਰ ਗੁਰਮੁਖ ਘਰ ਟਕਸਾਲ, ਹਰ ਹੋ ਹੋ ਕਿਰਪਾਲ। ਰਹਾਉ। ਤੁਮਰੇ ਗੁਣ ਅਗੰਮ ਗੋਚਰ, ਏਕ ਜੀ ਕਿਆ ਕਥੈ ਵਿਚਾਰੀ। RAM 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 ਲਾਲ, ਤੁਮਰੀ ਜੀ ਅਕਥ ਕਥਾ, ਤੂੰ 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 ਹੀ ਜਾਣੈ। ਹਉ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਹਮਰੇ ਹਰ ਪ੍ਰਾਨ ਸਖਾ ਸੁਆਮੀ, ਹਰ ਮੀਤਾ ਮੇਰੇ ਮਨ ਤਨ ਜੀ। ਹਰ ਹਰੇ ਹਰੇ RAM ਨਾਮ ਧਨ ਮਾਲ। ਜਾ ਕੋ ਭਾਗ ਤਿਨ ਲਿਓ ਰੀ ਸੁਹਾਗ, ਹਰ ਹਰ ਹਰੇ ਹਰੇ ਗੁਣ ਗਾਵੈ ਗੁਰਮਤਿ। ਹਉ ਬਲ ਬਲੇ ਹਉ ਬਲ ਬਲੇ, ਜਨ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ।
ਕਾਨੜਾ ਮਹਿਲਾ ਚੌਥਾ। ਹਰ ਗੁਣ ਗਾਵੋ ਜਗਦੀਸ਼, ਏਕਾ ਜੀ ਕੀਚੈ ਲੱਖ ਬੀਸ। ਜਪ ਹਰ ਹਰ ਸ਼ਬਦ ਜਪੀਸ, ਹਰ ਹੋ ਹੋ ਕਿਰਪੀਸ। ਰਹਾਉ। ਹਰ ਕਿਰਪਾ ਕਰ ਸੁਆਮੀ, ਹਮ ਲਾਏ ਹਰ ਸੇਵਾ। ਹਰ ਜਪ ਜਪੇ ਹਰ ਜਪ ਜਪੇ, ਜਪ ਜਾਪਉ ਜਗਦੀਸ਼। ਤੁਮਰੇ ਜਨ ਰਾਮ ਜਪੈ ਤੇ ਊਤਮ, ਤਿਨ ਕੋ ਹਉ ਘੁਮ ਘੁਮੇ ਘੁਮ ਘੁਮ ਜੀਸ। ਹਰ ਤੁਮ ਵੱਡ ਵੱਡੇ ਵੱਡੇ ਵੱਡ ਉੱਚੇ, ਸੋ ਕਰੈ ਜੇ ਤੁਧ ਭਾਵੀਸ। ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ, ਧੰਨ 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 Guru ਸ਼ਾਬੀਸ। ਕਾਨੜਾ ਮਹਿਲਾ ਚੌਥਾ। ਭਜ ਰਾਮੋ ਮਨ ਰਾਮ, ਜਿਸ ਰੂਪ ਨ ਰੇਖ ਵਡਾਮ। ਸਤ ਸੰਗਤ ਮੇਲ ਭਜ ਰਾਮ, ਬਾੜ ਹੋ ਹੋ ਭਾਗ ਮਥਾਮ। ਰਹਾਉ। ਜਿਤ ਗ੍ਰਹਿ ਮੰਦਰ ਹਰ ਹੋਤ ਜਾਸ, ਤਿਤ ਘਰ ਆਨੰਦੋ ਆਨੰਦ। ਭਜ ਰਾਮ ਰਾਮ ਰਾਮ, ਰਾਮ ਨਾਮ ਗੁਣ ਗਾਵੋ ਹਰ ਪ੍ਰੀਤਮ। ਉਪਦੇਸ਼ Guru ਗੁਰ ਸਤਿਗੁਰਾ, ਸੁਖ ਹੋਤ ਹਰ ਹਰੇ ਹਰ ਹਰੇ ਹਰੇ। ਭਜ ਰਾਮ ਰਾਮ ਰਾਮ। ਸਭ ਸਿਸ਼ਟ ਧਾਰ ਹਰ, ਤੁਮ ਕਿਰਪਾਲ ਕਰਤਾ ਸਭ। ਤੂੰ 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 ਰਾਮ ਰਾਮ ਰਾਮ। ਜਨ ਨਾਨਕ ਕੋ ਸ਼ਰਣਾਗਤੀ, ਦੇਹੁ ਗੁਰਮਤੀ। ਭਜ ਰਾਮ ਰਾਮ ਰਾਮ।